ਮੈਂ ਉਜਾਗਰ ਸਿੰਘ ਧਮੋਲੀ, ਸੀਨੀਅਰ ਮੀਤ ਪ੍ਰਧਾਨ BKU ਏਕਤਾ ਸਿੱਧੂਪੁਰ ਰਾਜਪੁਰਾ। ਅੱਜ ਆਪਾਂ ਗੱਲ ਕਰਾਂਗੇ BJP ਸਾਂਸਦ ਕੰਗਨਾ ਰਣੌਤ ਦੇ ਉਸ ਬਿਆਨ ਦੀ, ਜੋ ਉਸਨੇ ਕਿਸਾਨਾਂ ਦੇ ਹਿਰਦੇ ਵਲੂੰਧਰਨ ਵਾਲਾ ਬਿਆਨ ਦਿੱਤਾ ਹੈ ਕਿ ਤਿੰਨ ਕਾਨੂੰਨ ਮੁੜ ਤੋਂ ਲਾਗੂ ਹੋਣੇ ਚਾਹੀਦੇ ਹਨ। ਅੱਜ ਸਾਡੀਆਂ ਸਿਆਸੀ ਪਾਰਟੀਆਂ ਉਹਨਾਂ ਲੋਕਾਂ ਨੂੰ ਟਿਕਟ ਦੇ ਕੇ ਨਿਵਾਜ਼ਦੀਆਂ ਹਨ ਅਤੇ ਮੈਂਬਰ ਸੰਸਦ ਬਣਾ ਕੇ ਉਹਨਾਂ ਤੋਂ ਅਜਿਹੇ ਬਿਆਨ ਦਵਾਉਂਦੀਆਂ ਹਨ ਜੋ ਕਿ ਕਦੇ ਵੀ ਲੋਕਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਹਿੱਤ ਵਿੱਚ ਨਹੀਂ ਹੁੰਦੇ। ਅੱਜ ਵੀ ਜੋ ਬਿਆਨ ਬੀਬੀ ਕੰਗਨਾ ਰਣੌਤ ਨੇ ਦਿੱਤਾ ਹੈ ਕਿ ਤਿੰਨ ਕਾਨੂੰਨ ਮੁੜ ਤੋਂ ਲਾਗੂ ਹੋਣੇ ਚਾਹੀਦੇ ਹਨ, ਮੈਂ ਬੀਬੀ ਨੂੰ ਦੱਸਣਾ ਚਾਹੁੰਦਾ ਹਾਂ ਕਿ ਕਿਸਾਨਾਂ ਨੇ 13 ਮਹੀਨੇ ਦੇ ਲਗਭਗ ਸੰਘਰਸ਼ ਲੜ ਕੇ ਦਿੱਲੀ ਦੀਆਂ ਬਰੂਹਾਂ ਤੇ, ਟੀਕਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਇਹ ਤਿੰਨ ਕਾਨੂੰਨ ਰੱਦ ਕਰਵਾਏ ਸਨ ਅਤੇ ਉਦੋਂ PM ਨੂੰ ਟੀਵੀ ਤੇ ਲੋਕਾਂ ਤੋਂ ਜਨਤਕ ਤੌਰ ਤੇ ਕਿਸਾਨਾਂ ਅਤੇ ਮਜ਼ਦੂਰਾਂ ਤੋਂ ਮਾਫੀ ਵੀ ਮੰਗਣੀ ਪਈ ਸੀ। ਅੱਜ ਕੰਗਣਾ ਜੀ ਜੋ ਬਿਆਨ ਦੇ ਰਹੇ ਹਨ, ਕੀ ਫਿਰ ਤੋਂ ਚਾਹੁੰਦੇ ਹਨ ਕਿ PM ਫਿਰ ਤੋਂ ਮਾਫੀ ਮੰਗੇ? ਅਗਰ ਸਰਕਾਰਾਂ ਖੁਦ ਇਹੋ ਜਿਹੇ ਸੰਸਥਾ ਤੋਂ ਬਿਆਨ ਦਵਾ ਰਹੀਆਂ ਹਨ ਤਾਂ ਸਰਕਾਰਾਂ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਹਨ ਤੇ ਲੋਕਾਂ ਦੇ ਹਿੱਤਾਂ ਵਿੱਚ ਜੋ ਸਰਕਾਰ ਕੰਮ ਕਰੇਗੀ ਉਹੀ ਸਰਕਾਰ ਟਿਕੇਗੀ, ਵਰਨਾ ਕੁਰਸੀ ਤੇ ਹਿਲਦਿਆਂ ਕੋਈ ਦੇਰ ਨਹੀਂ ਲੱਗਦੀ। ਸੋ ਇੰਨਾ ਕਹਿੰਦਾ ਹੋਇਆ ਮੈਂ ਦੁਬਾਰਾ ਤੋਂ ਗੁਜ਼ਾਰਿਸ਼ ਕਰਾਂਗਾ ਕਿ ਸਰਕਾਰ ਇਹੋ ਜਿਹੇ ਬੜਬੋਲੇ ਲੀਡਰਾਂ ਨੂੰ ਨੱਥ ਪਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ ਘੁਮਾਣਾ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਸਾਡੀ ਇੱਕ ਬੀਬੀ ਕਮਲੀ ਹੋਈ ਫਿਰਦੀ ਹੈ ਕੰਗਣਾ ਰਣੌਤ, ਜਿਹਨੇ ਅੱਜ ਤੱਕ ਸਾਡੇ ਕਿਸਾਨੀ ਅੰਦੋਲਨ ਬਾਰੇ ਕੋਈ ਕਸਰ ਨਹੀਂ ਛੱਡੀ ਬੋਲਣ 'ਚ, ਜਾਂ ਪਿੱਛੇ ਐਮਰਜੈਂਸੀ ਫਿਲਮ ਦੇ ਆਪਣੀ ਨੂੰ ਪ੍ਰਮੋਟ ਕਰਨ ਦੇ ਚੱਕਰ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਬਹੁਤ ਕੁਝ ਗਲਤ ਬੋਲੀ ਹੈ। ਅੱਜ ਉਹਨੇ ਇੱਕ ਬਿਆਨ ਦਿਆ ਵੀ ਜਿਹੜੇ ਪਹਿਲਾਂ ਤਿੰਨ ਕਾਲੇ ਕਾਨੂੰਨ ਮਾਨਯੋਗ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਰੱਦ ਕਰੇ ਨੇ, ਵੀ ਉਹਨਾਂ ਨੂੰ ਦੁਬਾਰੇ ਲਾਗੂ ਕਰਨਾ ਚਾਹੀਦਾ ਹੈ। ਦੇਖੋ, ਇੱਕ ਸਤਿਕਾਰਯੋਗ ਨੇ ਸਾਡੇ ਪ੍ਰਾਈਮ ਮਿਨਿਸਟਰ ਜੀ, ਜਿਨ੍ਹਾਂ ਨੇ ਉਹ ਕਾਨੂੰਨ ਰੱਦ ਕਰੇ ਨੇ ਬਹੁਤ ਸੋਚ ਸਮਝ ਕੇ, ਜਿਹੜੇ ਸਾਡੇ ਕਿਸਾਨ ਨੇ ਉਹਨਾਂ ਦੀਆਂ ਮੰਗਾਂ ਨੂੰ ਦੇਖਦੇ ਹੋਏ ਰੱਦ ਕਰੇ ਨੇ। ਪਰ ਇੱਕ ਬੀਬੀ ਮੈਂਬਰ ਪਾਰਲੀਮੈਂਟ ਬਣ ਕੇ ਅੱਜ ਉੱਠ ਕੇ ਲੱਗੀ ਹੋਈ ਹੈ ਕਹਿਣ ਵੀ ਉਹ ਕਾਨੂੰਨ ਲਾਗੂ ਕਰਨੇ ਚਾਹੀਦੇ ਆ ਦੁਬਾਰੇ। ਮੈਨੂੰ ਲੱਗਦਾ ਇਹਦਾ ਦਿਮਾਗ ਹਿੱਲ ਗਿਆ, ਇਹ ਕਮਲੀ ਹੋ ਚੁੱਕੀ ਹੈ, ਕਿਉਂਕਿ ਇਹਨੇ ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਜੋ ਸਾਡਾ ਪੰਜਾਬ ਦੇ ਵਿੱਚ ਸ਼ਾਂਤਮਈ ਅਸੀਂ ਰਹਿ ਰਹੇ ਹਾਂ, ਸਾਡੇ ਵਿੱਚੇ ਮਹਾਜਨ ਵੀਰ, ਵਿੱਚੇ ਵਪਾਰੀ ਵਰਗ, ਵਿੱਚੇ ਕਿਸਾਨ, ਵਿੱਚੇ ਮਜ਼ਦੂਰ, ਹਿੰਦੂ, ਸਾਰੇ ਬਰਾਦਰੀਆਂ ਅਸੀਂ ਇਕੱਠੇ ਹੋ ਕੇ ਰਹਿਣ ਲੱਗੇ ਹੋਏ ਹਾਂ। ਇਹ ਉੱਤੇ ਅੱਗ ਲਾਣਾ ਚਾਹੁੰਦੀ ਹੈ ਦੁਬਾਰੇ ਪੰਜਾਬ ਨੂੰ, ਦੁਬਾਰੇ ਉਹ ਜਿਹੜਾ ਪਹਿਲਾਂ 80 ਦੇ ਦਹਾਕੇ ਦੇ ਵਿੱਚ ਉਰੇ ਕਤਲੇਆਮ ਹੋਇਆ, ਉਧਰ ਨੂੰ ਤੋਰਨਾ ਚਾਹੁੰਦੀ ਹੈ। ਮੈਂ ਬੀਜੇਪੀ ਪਾਰਟੀ ਨੂੰ ਇਹ ਕਹਿਣਾ ਚਾਹੂੰਗਾ, ਤੁਸੀਂ ਇੱਕ ਤੁਹਾਡੀ ਮੈਂਬਰ ਪਾਰਲੀਮੈਂਟ ਨੂੰ ਨੱਥ ਨਹੀਂ ਪਾ ਸਕਦੇ, ਦੇਸ਼ ਨੂੰ ਕੀ ਸਾਂਭੋਗੇ? ਤੁਹਾਨੂੰ ਚਾਹੀਦਾ ਜਿਹੜੀ ਇਹ ਮੈਂਬਰ ਪਾਰਲੀਮੈਂਟ ਇੰਨਾ ਕੁਝ ਗਲਤ ਬੋਲਦੀ ਹੈ, ਇੰਨਾ ਕੁਝ ਕਰਦੀ ਹੈ, ਚਾਹੇ ਕਦੇ ਐਮਰਜੈਂਸੀ ਫਿਲਮ ਬਾਰੇ, ਕਦੇ ਅੱਜ ਇਹ ਕਿਸਾਨਾਂ ਬਾਰੇ, ਇਹਨੇ ਨਵੇਂ ਕਾਲੇ ਕਾਨੂੰਨਾਂ ਬਾਰੇ ਗੱਲ ਲਾਗੀ ਕਰਨ ਦੁਆਰੇ ਜਿਹੜੇ ਰੱਦ ਹੋਏ ਹੋਏ ਆ, ਕਦੇ ਕੁਝ ਵੱਖ-ਵੱਖ ਗੱਲਾਂ ਇਹ ਕਰਦੀ ਹੈ। ਇਹਨੂੰ ਨੱਥ ਪਾਓ ਤਾਂ ਕਿ ਜਾਂ ਇਹਦਾ ਕੋਈ ਗੱਲ ਨਹੀਂ, ਜੇ ਤੁਹਾਡੇ ਕੋਲੋਂ ਇਲਾਜ ਨਹੀਂ ਹੁੰਦਾ, ਸਾਡੇ ਅੰਮ੍ਰਿਤਸਰ ਮੈਂਟਲ ਹਸਪੀਟਲ ਹੈਗਾ, ਅਸੀਂ ਇਹਦਾ ਖਰਚਾ ਵੀ ਆਪ ਕਰ ਦਾਂਗੇ, ਉੱਥੇ ਇਹਨੂੰ ਐਡਮਿਟ ਕਰਾ ਦਿੰਦੇ ਆ, ਸਾਡੇ ਕੋਲ ਛੱਡੋ ਇਹਨੂੰ, ਕਿਉਂਕਿ ਇਹ ਕਮਲੀ ਹੋ ਗਈ, ਇਹਦੇ ਬਾਰੇ ਇਲਾਜ ਕਰਾਉਣਾ ਪੈਣਾ, ਨਹੀਂ ਤਾਂ ਇਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਪੁਤਲੇ ਵੀ ਫੂਕਾਂਗੇ, ਕੋਈ ਹੋਰ ਠੋਸ ਸਟੈਪ, ਕਿਉਂਕਿ ਜਿਹੜਾ ਤਰੀਕੇ ਨਾਲ ਇਹ ਚੱਲੀ ਹੋਈ ਹੈ, ਇਹਨੇ ਮੈਨੂੰ ਲੱਗਦਾ ਪੰਜਾਬ ਨੂੰ ਅੱਗ ਲਾ ਦੇਣੀ ਹੈ। ਇਹ ਤੋਂ ਲੋਕੋ ਬਚੋ, ਸਾਡੇ ਪੰਜਾਬ ਨੂੰ ਬਚਾਉਣਾ ਇਹੋ ਜਿਹੇ ਲੋਕਾਂ ਦਾ, ਇਹੋ ਜਿਹੇ ਲੀਡਰਾਂ ਤੋਂ। ਮੈਂ ਤਾਂ ਆਹੀ ਬੇਨਤੀ ਕਰੂੰਗਾ, ਜਿਹੜੀ ਇਹ ਬਿਆਨਬਾਜ਼ੀ ਹੈ ਉਹਦੀ ਅਸੀਂ ਪੁਰਜੋਰ ਨਿਖੇਧੀ ਕਰਦੇ ਹਾਂ। ਇਹ ਜਿਹੜਾ ਕਿਹਾ ਇਹਨੇ ਕਾਨੂੰਨ ਲਾਗੂ ਹੋਣੇ ਚਾਹੀਦੇ, ਉਹਦਾ ਵਿਰੋਧ ਕਰਦੇ ਆ। ਇਹਦੇ ਕਰਕੇ ਮੈਂ ਕਹਿੰਦਾ ਵੀਰੋ, ਇਹੋ ਜਿਹੇ ਲੋਕਾਂ ਤੋਂ ਜਾਗਰੂਕ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।